ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ bunga sahib. ਉਹ ਇੱਥੇ ਨਹਾਉਂਦੇ ਹੋਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
bunga sahib ਦੇ ਨਜ਼ਦੀਕ ਪੈਂਦੀ ਨਹਿਰ ਵਿੱਚ ਨਹਾਉਂਦੇ ਸਮੇਂ ਦੋ ਵਿਅਕਤੀਆਂ ਦੇ ਡੁੱਬਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ kiratpur sahib ਦੇ SHO Jatin Kumar ਨੇ ਦੱਸਿਆ ਕਿ ਉਸ ਨੂੰ ਸੂਚਨਾ ਮਿਲੀ ਸੀ ਕਿ ਦੋ ਵਿਅਕਤੀ ਜੋ ਕਿ ਆਪਣੀ ਰਿਸ਼ਤੇਦਾਰੀ ਵਿੱਚ bunga sahib ਆਏ ਹੋਏ ਸਨ ਤੇ ਨਹਿਰ ਵਿੱਚ ਨਹਾਉਂਦੇ ਸਮੇਂ ਡੁੱਬ ਗਏ ਅਤੇ ਗੋਤਾਖੋਰਾਂ ਦੀ ਮਦਦ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਇਸ ਸੰਬੰਧੀ ਡੁੱਬਣ ਵਾਲੇ ਨੌਜਵਾਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਬੀਤੇ ਕੱਲ੍ਹ ਉਹਨਾਂ ਦੇ ਘਰ jagarata ਸੀ ਅਤੇ ਇਹ ਦੋਵੇਂ ਜਗਰਾਤੇ ਵਿੱਚ ਸ਼ਾਮਲ ਹੋਣ ਦੇ ਲਈ bunga sahib ਆਏ ਹੋਏ ਸਨ ਤੇ ਅੱਜ ਸਵੇਰੇ ਨਹਾਉਣ ਦੇ ਲਈ ਨਹਿਰ ਵਿੱਚ ਆਏ ਸੀ ਅਤੇ ਦੋਨਾਂ ਦੇ ਵਿੱਚੋਂ ਇੱਕ ਦਾ ਪੈਰ ਸਲਿੱਪ ਕਰ ਗਿਆ ਅਤੇ ਦੂਸਰੇ ਵਿਅਕਤੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਨਹਿਰ ਵਿੱਚ ਡੁੱਬ ਗਿਆ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਦੋਨੇ ਵਿਅਕਤੀ ਵਿਆਹੇ ਹੋਏ ਸਨ।
ਭਾਈ, ਆਹ ਸਾਡੇ ਪ੍ਰੋਗਰਾਮ ਸੀ ਬਾਬੇ jagarata ਕੀਤਾ ਬਾਬੇ ਦੇ।
ਅੱਛਾ ਜੀ।
ਭਾਈ, ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਇੱਧਰ। ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਉਹਨੂੰ ਭਾਣਜੇ ਨੇ ਫੜਨ ਲੱਗਿਆ, ਉਹਨੇ ਫਿਰ ਉਹ ਵੀ ਨਾਲ ਜੱਫੀ ਪਾ ਲਈ ਉਹਨੇ ਤੇ ਡੁੱਬ ਗਿਆ।
ਠੀਕ ਹੈ ਜੀ।
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ bunga sahib. ਉਹ ਇੱਥੇ ਨਹਾਉਂਦੇ ਹੋਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।